ਇਹ ਜਿਹੜੀ ਆ ਵੀਡੀਓ ਵੀ ਜਿਹੜੀ ਆ ਇਹਨੂੰ ਤੋਰਨ ਰੋੜ ਕੇ ਜਿਹੜਾ ਪੇਸ਼ ਕੀਤਾ ਸਰ ਵਿਕਰਮਜੀਤ ਸਿੰਘ ਚੌਧਰੀ ਐਮਐਲਏ ਫਲਾਟ ਉਹਨਾਂ ਦਾ ਨਾਮ ਹੈ ਵੇਖੇ ਜਿਹੜੀ ਪਵਨ ਕੁਮਾਰ ਤੀਨੂ ਉਹਨਾਂ ਦਾ ਆਫੀਸ਼ਲ ਪੇਜ ਵੇਖੋਗੇ ਤੇ ਉਹਦੇ ਤੇ ਵੀ ਜਿਹੜੀ ਇਹ ਵੀਡੀਓ ਜਿਹੜੀ ਆ ਜਿਹੜਾ ਲਿੰਕ ਉੱਥੇ ਵੀ ਤੁਹਾਨੂੰ ਮਿਲੇਗਾ ਮਲਵਾ ਦੇ ਗਾਣੇ ਲਾਏ ਆ ਤੇ ਜਿਸ ਤਰ੍ਹਾਂ ਇਹ ਬੀਬੀ ਜਗੀਰ ਕੌਰ ਜੀ ਨੂੰ ਬਰਾਮ ਕਰਦੀ ਕੋਸ਼ਿਸ਼ ਕੀਤੀ ਗਈ ਹੈ ਇਹਦਾ ਬਰਾਸੇ ਫਾਇਦਾ ਲੈਣ ਲਈ ਇਹਨੂੰ ਗਲਤ ਤਰੀਕੇ ਨਾਲ ਜਿਹੜਾ ਸੋਸ਼ਲ ਮੀਡੀਆ ਤੇ ਪੇਸ਼ ਕੀਤਾ ਤੇ ਬੀਬੀ ਜੀ ਨੇ ਆਲਰੇਡੀ ਜਿਹੜਾ ਆਪਣਾ ਸਪਸ਼ਟੀਕਰਨ ਦੇ ਦਿੱਤਾ ਆ ਕਿ ਅਜਿਹੀ ਕੋਈ ਗੱਲ ਨਹੀਂ ਹੋਈ ਬੀਬੀ ਜੀ ਦਾ ਜਿਹੜਾ ਅਚ ਖਰਾਬ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ ਜਾਂ ਜਿਹੜੇ ਗਾਣੇ ਲਾ ਕੇ ਬੜੇ ਜਿਹੜੇ ਮਜ਼ਾਕ ਉਡਾਉਣ ਦੀ ਕੋਸ਼ਿਸ਼ ਕੀਤੀ ਗਈ ਹੈ ਤੇ ਜਿਹੜਾ ਇਹਨੇ ਸੋਸ਼ਲ ਮੀਡੀਆ ਤੇ ਇੱਕ ਜਿਹੜਾ ਗੱਧ ਰੰਗਰ ਦਿੱਤੀ ਗਈ ਹੈ ਤੁਸੀਂ ਕੀ ਕੋਈ ਹੁਣ ਤੁਸੀਂ ਨੋਟਿਸ ਕੱਢੋਗੇ ਅੱਜ ਡਾਕਟਰ ਨਰਜੋਤ ਦਈਆ ਹਰਕਾਨਚਾਰ ਨਬੋਧਰ ਉਹਨਾਂ ਵੱਲੋਂ ਇੱਕ ਕੰਪਲੇਨਟ ਦਿੱਤੀ ਗਈ ਹੈ ਕਮਿਸ਼ਨਰ ਆਪਰੇਂਡਰ ਨੂੰ ਉਹਨਾਂ ਨਾਲ ਸਾਡੇ ਡੀਗਲ ਫੈਲਦੀ ਜਿਹੜੀ ਹੈ ਕਾਂਗਰਸ ਦੀ ਸਾਰੀ ਟੀਮ ਉਹਨਾਂ ਨਾਲ ਗਈ ਸੀ ਇੱਕ ਕੰਪਲੇਨ ਜਿਹੜੀ ਆ ਜਿਹੜਾ ਪਿੱਛੇ ਤੁਸੀਂ ਦੇਖਿਆ ਹੋਣਾ ਕਿ ਸੋਸ਼ਲ ਮੀਡੀਆ ਤੇ ਇੱਕ ਵੀਡੀਓ ਜਿਹੜੀ ਆ ਵਾਇਰਲ ਬਹੁਤ ਜ਼ਿਆਦਾ ਵਾਇਰਲ ਹੋਈ ਜਿਸ ਵਿੱਚ ਬੀਬੀ ਜਗੀਰ ਕੌਰ ਜੀ ਤੇ ਸਰਦਾਰ ਚਰਨਜੀਤ ਸਿੰਘ ਚੰਨੀ ਜਿਹੜੇ ਕਿ ਕਾਂਗਰਸ ਦੇ ਕੈਂਡੀਡੇਟ ਨੇ ਇਥੋਂ ਗੰਦਰ ਲੋਕ ਸਭਾ ਹਲਕੇ ਤੋਂ ਉਹਨਾਂ ਦੇ ਬਾਰੇ ਜਿਹੜੀ ਆ ਜੋ ਕੁਝ ਵੀ ਉਹ ਜਿਹੜੀ ਵੀਡੀਓ ਇੱਕ ਤਾਂ ਪੂਰੀ ਨਹੀਂ ਦਿਖਾਈ ਗਈ ਇੱਕ ਉਹ ਵੀਡੀਓ ਦੇ ਨਾਲ ਜਿਹੜੇ ਆ ਗਾਣੇ ਲਾ ਕੇ ਉਹ ਬੀਬੀ ਜਗੀਰ ਕੌਰ ਜੀ ਨੂੰ ਸਰਦਾਰ ਚਰਨਜੀਤ ਸਿੰਘ ਚੰਨੀ ਨੂੰ ਨਾਮਕਰਨ ਦੀ ਕੋਸ਼ਿਸ਼ ਕੀਤੀ ਗਈ ਹੈ ਕਿਉਂਕਿ ਇਸ ਵੀਡੀਓ ਦੇ ਵਿੱਚ ਜਿਹੜਾ ਉਹਨਾਂ ਨੇ ਪੂਰਾ ਨਹੀਂ ਦੱਸਿਆ ਕਿਉਂਕਿ ਪਹਿਲਾਂ ਸਰਦਾਰ ਚਰਨਜੀਤ ਸਿੰਘ ਚੰਨੀ ਬੀਬੀ ਜੀ ਦੇ ਲੋ ਮੱਥਾ ਟੇਕਦੇ ਆ ਪਹਿਲਾਂ ਪਰ ਇਹਨਾਂ ਨੇ ਕੁਝ ਜਿਹੜਾ ਰਾਸੀ ਕੁਝ ਸ਼ਰਾਤੀ ਜਿਹੜੇ ਵਿਅਕਤੀ ਹੈ ਜਿਹੜੇ ਇਹਦਾ ਵਿਰਾਸਤੀ ਫਾਇਦਾ ਲੈਣ ਲਈ ਇਹਨੂੰ ਖੱਤ ਤਰੀਕੇ ਨਾਲ ਜਿਹੜਾ ਸੋਸ਼ਲ ਮੀਡੀਆ ਤੇ ਪੇਸ਼ ਕੀਤਾ ਇੱਥੋਂ ਤੱਕ ਕਿ ਸਾਡੇ ਸਰਕਾਰ ਜੋ ਬੀਬੀ ਜਗੀਰ ਕੌਰ ਜੀ ਨੇ ਵੀ ਜਿਹੜਾ ਆਪਣਾ ਸਵੱਛੀਕਰਨ ਦੇ ਦਿੱਤਾ ਹੈ ਕਿ ਇਹ ਜਿਹੜੀ ਆ ਇਹਦੇ ਵਿੱਚ ਜਿਹੜੀ ਇਹ ਜਿਹੜੀ ਰੰਗਤ ਦੇਣ ਦੀ ਕੋਸ਼ਿਸ਼ ਕਰ ਰਹੇ ਨੇ ਰਾਸ਼ਟਰੀ ਪਾਰਟੀਆਂ ਦੇ ਜਿਹੜੇ ਇਹ ਤੋਂ ਫਾਇਦਾ ਲੈ ਕੇ ਮੇਰੇ ਵੋਟਿਆਂ ਤੇ ਕਹਿੰਦੇ ਮੇਰੇ ਮੇਰੇ ਵੋਟਿਆਂ ਤੇ ਰੱਖ ਕੇ ਤਾਂ ਫਾਇਦਾ ਲੈਣ ਦੀ ਕੋਸ਼ਿਸ਼ ਕਰ ਰਹੇ ਨੇ ਉਹਦੇ ਵਿੱਚ ਜਿਹੜਾ ਆ ਕੋਈ ਸੱਚਾਈ ਨਹੀਂ ਹੈ ਤੇ ਬੀਬੀ ਜੀ ਨੇ ਵੀ ਕੰਡੈਮਨ ਕੀਤਾ ਕਿ ਇਹ ਜਿਹੜਾ ਇਹਨੂੰ ਗਲਤ ਤਰੀਕੇ ਨਾਲ ਜਿਹੜਾ ਪੇਸ਼ ਕੀਤਾ ਗਿਆ ਹੈ ਕੰਪਲੇਂਟ ਦੇ ਵਿੱਚ ਕਿੰਨਾ ਦੇ ਨਾਮ ਨੇ ਤੇ ਉਹਨਾਂ ਦੇ ਨਾਮ ਕਿਉਂ ਦਿੱਤੇ ਗਏ ਨੇ ਇਹਦੇ ਵਿੱਚ ਦੇਖੋ ਜੀ ਕੰਪਲੇਨ ਦੇ ਵਿੱਚ ਇੱਕ ਤਾਂ ਨਾਮ ਹੈਗਾ ਸਰਦਾਰ ਵਿਕਰਮਜੀਤ ਸਿੰਘ ਚੌਧਰੀ ਐਮ ਐਲ ਏ ਫਲੋਅ ਉਹਨਾਂ ਦਾ ਨਾਮ ਹੈ ਵਿੱਚ ਇਹ ਕਿਉਂਕਿ ਇੱਕ ਉਹਨਾਂ ਵੱਲੋਂ ਆ ਇੱਕ ਲੈਟਰ ਜਿਹੜੀ ਆ 11 ਮਈ ਨੂੰ 11 ਮਈ ਨੂੰ ਇੱਕ सीएम ਪੰਜਾਬ ਨੂੰ ਜਿਹੜੀ ਆ ਲੈਟਰ ਭੇਜੀ ਉਹਨਾਂ ਨੇ ਇਹਦੇ ਵਿੱਚ ਉਹਨਾਂ ਨੇ ਡਿਮਾਂਡ ਕੀਤਾ ਕਿ ਇਹ ਬਾਰੇ ਇਹਨਾਂ ਦੇ ਖਿਲਾਫ ਜਿਹੜਾ ਆ ਸਰਦਾਰ ਚਰਨਜੀਤ ਸਿੰਘ ਚੰਨੀ ਦੇ ਖਿਲਾਫ ਜਿਹੜਾ ਐਕਸ਼ਨ ਲਿਆ ਜਾਵੇ ਇਹਦੇ ਬਾਅਦ ਹੀ 13 ਤਰੀਕ ਨੂੰ ਜਿਹੜਾ ਆ ਜਿਹੜਾ ਨੈਸ਼ਨਲ ਜਿਹੜਾ ਅਵਮਨ ਜਿਹੜਾ ਸੈੱਲ ਉੱਥੇ ਚੇਅਰਪਰਸਨ ਹੈ ਉਹਨਾਂ ਨੇ ਜਿਹੜਾ ਇੱਥੇ ਨੋਟਿਸ ਭੇਜਿਆ ਤੇ ਬੀਬੀ ਜੀ ਨੇ ਆਲਰੇਡੀ ਜਿਹੜਾ ਆਪਣਾ ਸਪਸ਼ਟੀਕਰਨ ਦੇ ਦਿੱਤਾ ਆ ਕਿ ਅਜੇ ਹੀ ਕੋਈ ਗੱਲ ਨਹੀਂ ਹੋਈ ਇਹਦੇ ਵਿੱਚ ਜਿਹੜਾ ਇੱਕ ਜਿਹੜਾ ਤੁਸੀਂ ਸ਼੍ਰੀ ਪਵਨ ਕੁਮਾਰ ਟੀ ਨੂੰ ਉਹਨਾਂ ਦਾ ਅਫੀਸ਼ਲ ਪੇਜ ਵੇਖੋਗੇ ਤੇ ਉਹਦੇ ਤੇ ਵੀ ਜਿਹੜੀ ਇਹ ਵੀਡੀਓ ਜਿਹੜੀ ਆ ਜਿਹੜਾ ਲਿੰਕ ਉੱਥੇ ਵੀ ਤੁਹਾਨੂੰ ਮਿਲੇਗਾ ਇਸ ਤੋਂ ਇਲਾਵਾ ਹੋਰ ਵੀ ਕਾਫੀ ਸਾਡੇ ਕੋਲ ਜਿਹੜਾ ਐਵਿਡੈਂਸ ਹੈ ਜੀ ਇਕੱਠਾ ਕਰ ਲਿਆ ਹੈ ਜਿਹੜੇ ਇਹਨਾਂ ਨੇ ਜਿਹਨਾਂ ਨੇ ਵਾਇਰਲ ਕੀਤੀ ਹੈ ਜਿਹੜੇ ਚਲਾ ਰਹੇ ਨੇ ਅਸੀਂ ਜਿਹੜਾ ਸੀਪੀ ਸਾਹਿਬ ਨੂੰ ਇਹ ਅਸੀਂ ਚੜੀਆ ਇਹ ਇਹ ਇਹੀ ਇਹੀ ਕਪਰੇਡ ਕੀਤੀ ਹੈ ਕਿ ਜਿਨ੍ਹਾਂ ਨੇ ਵੀ ਇਹ ਵੀਡੀਓ ਵਾਇਰਲ ਕੀਤੀ ਹੈ ਜਾਂ ਜਿਨ੍ਹਾਂ ਨੇ ਵੀ ਮਗਰ ਜਿਹੜੇ ਤੁਸੀਂ ਚੈੱਕ ਤਰ੍ਹਾਂ ਦੇਖੋਗੇ ਤੇ ਕਈ ਗਾਣੇ ਵੀ ਚੱਲ ਰਹੇ ਨੇ ਫਿਲਮਾਂ ਦੇ ਗਾਣੇ ਲਾਏ ਆ ਤੇ ਜਿਸ ਤਰ੍ਹਾਂ ਇਹ ਬੀਬੀ ਜ਼ਗੀਰ ਕੌਰ ਜੀ ਨੂੰ ਬਦਨਾਮ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ ਇਹਦੇ ਤੇ ਜਿਹੜਾ ਆ ਉਹਨਾਂ ਦੇ ਖਿਲਾਫ ਜਿਹੜਾ ਆ ਇਹਦੇ ਪ੍ਰੋਪਰ ਜਿਹੜੀ ਇਨਵੈਸਟੀਗੇਸ਼ਨ ਕਰਕੇ ਉਹਨਾਂ ਦੇ ਖਿਲਾਫ ਜਿਹੜੀ ਐਫ ਆਈ ਆਰ ਰਜਿਸਟਰ ਹੋਣੀ ਚਾਹੀਦੀ ਲੱਗ ਨਹੀਂ ਰਿਹਾ ਕਿ ਜਦੋਂ ਦੀ ਚਰਨਜੀਤ ਸਿੰਘ ਚੰਨੀ ਨੂੰ ਟਿਕਟ ਮਿਲੀ ਆ ਉਸਦੇ ਬਾਅਦ ਵਿਕਰਮ ਚੌਧਰੀ ਤੇ ਚੌਧਰੀ ਪਰਿਵਾਰ ਲਗਾਤਾਰ ਉਹਨਾਂ ਦੇ ਵਿਰੁੱਧ ਚੱਲਦਾ ਪਿਆ ਹੁ ਜਿਵੇਂ ਤੁਸੀਂ ਲੈਟਰ ਦਿਖਾਇਆ ਕਿ ਵਿਕਰਮ ਚੌਧਰੀ ਨੇ ਸੀਐਮ ਸਾਹਿਬ ਨੂੰ ਲੈਟਰ ਭੇਜਿਆ ਉਸ ਦੇ ਬਾਅਦ ਜਿਹੜਾ ਮਈਦਾ ਆਯੂਗ ਨੇ ਜਿਹੜਾ ਅੱਗੇ ਸ਼ਿਕਾਇਤ ਭੇਜੀ ਹੈ ਭਾਜੀਪੀ ਨੂੰ ਤੇ ਕਿਤਨਾ ਕਿਤੇ ਜਿਹੜਾ ਨੁਕਸਾਨ ਹੋ ਨਹੀਂ ਰਿਹਾ ਕਾਂਗਰਸ ਦਾ ਆਪਸੀ ਫੁੱਟ ਜਿਹੜੀ ਹੈ ਅਜੇ ਤੱਕ ਇਹਦੇ ਨਾਲ ਦੇਖੋ ਅਸੀਂ ਜਿਹੜਾ ਸਰ ਵਿਕਰਮ ਸਿੰਘ ਚੌਧਰੀ ਆਪਣਾ ਜ਼ੋਰ ਤੇ ਬੜਾ ਲਾ ਰਹੇ ਨੇ ਤੁਹਾਨੂੰ ਪਤਾ ਹੋਏਗਾ ਕਿ ਪਹਿਲਾਂ ਵੀ ਜਿਹੜਾ ਟ੍ਰਿਬਿਊਨ ਦੇ ਵਿੱਚ ਵੀ ਆਈ ਸੀ ਹੈਡ ਜਿਹੜੀ ਹੈਡ ਹੈਡਲਾਈਨ ਸੀਟਰੀਬਿਊਨ ਦੇ ਵਿੱਚ ਜਦੋਂ ਇਹਨਾਂ ਨੇ ਵਾਇਰਲ ਜਿਹੜੀਆਂ ਆ ਜਿਹੜੀਆਂ ਆਬਜੈਕਸ਼ਨੇਬਲ ਜਿਹੜੀਆਂ ਫੋਟੋ ਜਿਹੜੀਆਂ ਚੰਨੀ ਸਾਹਿਬ ਦੀਆਂ ਇਹ ਜਿਹੜੀਆਂ ਇਹਨਾਂ ਨੇ ਵਾਇਰਲ ਕੀਤੀਆਂ ਸੀ ਉਹਦੇ ਵੀ ਉਹਦੇ ਲਈ ਵੀ ਅਸੀਂ ਆਲਰੇਡੀ ਕੰਪਲੇਨ ਜਿਹੜੀ ਹੈ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਤੇ ਚੀਫ ਇਲੈਕਸ਼ਨ ਕਮਿਸ਼ਨ ਆਫ ਪੰਜਾਬ ਚਿੱਦੀਗੜ੍ਹ ਨੂੰ ਆਲਰੇਡੀ ਕੰਪਲੇਨ ਦਿੱਤੀ ਹੈ ਉਹਦੇ ਵਿੱਚ ਏਐਸਆਈ ਵਿਜੇ ਕੁਮਾਰ ਜਿਹੜੇ ਫਲੋਰ ਤੋਂ ਸੀ ਉਹਨਾਂ ਨੂੰ ਸਾਰੇ ਡਾਕੂਮੈਂਟ ਅਸੀਂ ਦੇ ਦਿੱਤੇ ਸੀ ਪਰ ਸਾਡੇ ਬੜੀ ਹੈਰਾਨੀ ਦੀ ਗੱਲ ਹੈ ਅਸੀਂ ਰਿਮਾਈਂਡਰ ਵੀ ਪਾਇਆ ਇਲੈਕਸ਼ਨ ਕਮਿਸ਼ਨ ਨੂੰ ਕਿ ਜਿਹੜੀਆਂ ਆਬਜੈਕਸ਼ਨਾਂ ਵਿੱਚ ਜਿਹੜੀਆਂ ਇਹਨਾਂ ਨੇ ਜਿਹੜੀਆਂ ਫੋਟੋਸ ਹੈਗੀਆਂ ਸਗੀਆਂ ਚੱਲੀ ਸਾਧੀਆਂ ਜਿਹੜੀਆਂ ਇਹਨਾਂ ਨੇ ਵਾਇਰਲ ਕੀਤੀਆਂ ਸੀ ਇਹਨਾਂ ਦੇ ਖਿਲਾਫ ਅਸੀਂ ਉਦੋਂ ਵੀ ਉਦੋਂ ਵੀ ਮੰਗ ਕੀਤੀ ਸੀ ਕਿ ਜਿਹੜਾ ਇਹਦੇ ਖਿਲਾਫ ਜਿਹੜਾ ਐਫ ਆਈ ਆਰ ਜਿਸ ਤਰ੍ਹਾਂ ਲਈ ਚਾਹੀਦੀ ਹੈ ਕਿਉਂਕਿ ਇਹ ਜਿਹੜਾ ਬਦਨਾਮ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਪਰ ਉਹਦੇ ਉੱਤੇ ਵੀ ਕੋਈ ਕਾਰਵਾਈ ਨਹੀਂ ਹੋਈ ਹੁਣ ਇਹ ਦੁਬਾਰਾ ਜਿਹੜਾ ਬਦਨਾਮ ਕਰਨ ਦੀ ਕੋਸ਼ਿਸ਼ ਕਰਦੇ ਪਏ ਆ ਇਹਦੇ ਵਿੱਚ ਹੁਣ ਬੀਬੀ ਰਗੀਰ ਕੌਰ ਜੀ ਜਿਹੜੇ ਕੋਈ ਕੰਪਲੇਨਟ ਤੇ ਹੈ ਹੀ ਕੋਈ ਨਹੀਂ ਤੇ ਜਿਹ ਤੇਖ ਇਲੈਕਸ਼ਨ ਕਮਿਸ਼ਨ ਨੂੰ ਪੰਜਾਬ ਉਹਨਾਂ ਨੂੰ ਵੀ ਅਸੀਂ ਜਿਹੜੀ ਐਪਲੀਕੇਸ਼ਨ ਦਵਾਂਗੇ ਉਹਨਾਂ ਨੂੰ ਕਿ ਕੋਈ ਵੀ ਜੇ ਕੋਈ ਜਿਹੜੇ ਸਾਰੇ ਜਿੰਨੇ ਵੀ ਅਯੋਗ ਨੇ ਚਾਹੇ ਮੈਨਲ ਹੋਵੇਗਾ ਚਾਹੇ ਹਿਊਮਨ ਰਾਈਟਸ ਹੈਲ ਹੈ ਜੋ ਵੀ ਹੈ ਉਹ ਬੜੇ ਸਾਡੇ ਲਈ ਸਰਕਾਰ ਜੋ ਗਿਆ ਪਰ ਡੂਰਿੰਗ ਇਲੈਕਸ਼ਨ ਕਿਉਂਕਿ ਇਲੈਕਸ਼ਨ ਜਿਹੜਾ ਚੱਲ ਰਿਹਾ ਹੈ ਕੋਡ ਆਫ ਕੰਡਕਟ ਲੱਗਾ ਹੋਇਆ ਤੇ 1 ਜੂਨ ਨੂੰ ਇਲੈਕਸ਼ਨ ਹੋ ਰਹੀ ਤੁਹਾਨੂੰ ਪਤਾ ਸਾਰਿਆਂ ਨੂੰ ਇਲੈਕਸ਼ਨ ਦੇ ਦੌਰਾਨ ਜਿਹੜਾ ਜਾਂ ਕੈਂਪੇਨਿੰਗ ਦੇ ਦੌਰਾਨ ਜਾਂ ਜਦ ਤੱਕ ਕੋਡ ਆਫ ਕੰਡਕਟ ਲੱਗਾ ਕੋਈ ਵੀ ਕਿਸੇ ਨੂੰ ਨੋਟਿਸ ਜਾਰੀ ਕਰਨਾ ਕਮ ਸੇ ਕਮ ਇਲੈਕਸ਼ਨ ਕਮਿਸ਼ਨ ਤੋਂ ਪੁੱਛ ਲਿਆ ਜਾਵੇ ਜੇ ਜਿਹੜਾ ਤੁਸੀਂ ਨੋਟਿਸ ਜਾਰੀ ਕਰ ਦਿੱਤਾ ਇੱਕ ਵਾਰ ਤੇ ਖਬਰਾਂ ਚ ਆ ਗਿਆ ਜੀ ਉਹਦੀ ਨੋਟਿਸ ਦੀ ਜਿਹੜੀ ਆ ਉਹਦੇ ਵਿੱਚ ਵੀ ਜਿਹੜਾ ਤੁਸੀਂ ਜਿਹੜਾ ਡੂਟ ਪੜੋਗੇ ਉਹਦੇ ਵਿੱਚ ਵੀ ਲਿਖਿਆ ਕਿ ਜਿਹੜਾ ਤੁਸੀਂ ਇਹਨਾਂ ਗਲਤ ਕੀਤਾ ਪਰ ਗਲਤ ਕੀਤਾ ਕਿਹਦੇ ਨਾਲ ਆ ਕੁਝ ਕਬਰੀਨਟ ਹੈ ਨਹੀਂ ਬੀਬੀ ਜੀ ਕਹਿ ਰਹੇ ਕੋਈ ਇਦਾਂ ਦੀ ਗੱਲ ਨਹੀਂ ਕਿ ਵੀ ਇਹਦਾ ਜਿਹੜਾ ਮੈਰਾਸੀ ਜਿਹੜਾ ਮੈਨੂੰ ਮੇਰਾ ਨਾਮ ਵਰਤ ਕੇ ਜਾਂ ਮੇਰੇ ذریعے ਰਾਸੀ ਲੈ ਫਾਇਦਾ ਲੈਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਇਸ ਕਰਕੇ ਜਿਹੜਾ ਇਲੈਕਸ਼ਨ ਕਮਿਸ਼ਨ ਨੂੰ ਜਿਹੜਾ ਇਹ ਚਾਹੀਦਾ ਕਿ ਕੁਝ ਵੀ ਕੋਈ ਵੀ ਨੋਟਿਸ ਹੈ ਕੋਈ ਜਿਹੜਾ ਵੀ ਕੋਈ ਅਯੋਗ ਹੈ ਜਿਹੜਾ ਕੋਈ ਨੋਟਿਸ ਜਿਹੜਾ ਜਾਰੀ ਕਰਦਾ ਕਮ ਸੇ ਕਮ ਉਹਨਾਂ ਦੀ ਜਿਹੜੀ ਹੈ ਉਹਨਾਂ ਦੀ ਨੋਲਿਜ ਹੋਣਾ ਚਾਹੀਦਾ ਕਿ ਕੀ ਇਹ ਜਿਹੜਾ ਨੋਟਿਸ ਬਿਲਕੁਲ ਸਹੀ ਹੈ ਜਾਂ ਕਿਸੇ ਕੈਂਡੀਡੇਟ ਦੀ ਉਹਦੇ ਨਾਲ ਜਿਹੜੀ ਹੈ ਕੋਈ ਛਵੀ ਤੇ ਨਹੀਂ ਉਹਦਾ ਖਰਾਬ ਹੋ ਰਹੀ ਤੇ ਮੈਂ ਜਿਹੜਾ ਮਾਨਯੋਗ ਜਿਹੜਾ ਗਵਰਨਰ ਜਿਹੜਾ ਆਯੋਗ ਜਿਹੜਾ ਚੰਡੀ ਪੰਜਾਬ ਚੰਡੀਗੜ੍ਹ ਮੈਂ ਉਹਨਾਂ ਨੂੰ ਵੀ ਬੇਨਤੀ ਕਰਦਾ ਕਿ ਤੁਸੀਂ ਇਹ ਵਾਇਰਲ ਵੀਡੀਓ ਦੇ ਹਿਸਾਬ ਬਣਾਤੇ ਤੁਸੀਂ ਸਰਦਾਰ ਚਰਨ ਸਿੰਘ ਚੰਨੀ ਨੂੰ ਨੋਟਿਸ ਕੱਢ ਦਿੱਤਾ ਤੁਸੀਂ ਕਿ ਇਹ ਇਹਦਾ ਜਿਹੜਾ ਸਪਸ਼ਟੀਕਰਨ ਦੋ ਡੀਜੀਪੀ ਪੰਜਾਬ ਨੂੰ ਤੁਸੀਂ ਕਿਹਾ ਕਿ ਇਹਦੀ ਜਿਹੜੀ ਰਿਪੋਰਟ ਸਾਨੂੰ ਪੇਸ਼ ਕਰੋ ਤੇ ਹੁਣ ਮੈਂ ਇਹ ਇਹ ਮੈਂ ਤੁਹਾਨੂੰ ਇੱਕ ਅਪੀਲ ਜੀ ਵੀ ਇਹਨਾਂ ਨੂੰ ਮੈਂ ਦਵਾਂਗਾ ਤੁਸੀਂ ਘੱਟੋ ਘੱਟ ਹੁਣ ਇੰਨਾ ਤਾਂ ਕਰੋ ਕਿ ਜਿਹੜੀਆਂ ਇਹ ਜਿਹੜੀਆਂ ਬੀਬੀ ਜੀ ਦਾ ਜਿਹੜਾ ਅਕਸ ਖਰਾਬ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ ਜਿਹਾਂ ਜਿਹੜੇ ਗਾਣੇ ਲਾ ਕੇ ਜਿਹੜੇ ਜਿਹੜੇ بڑے ਜਿਹੜੇ ਮਜ਼ਾਕ ਉਡਾਉਣ ਦੀ ਕੋਸ਼ਿਸ਼ ਕੀਤੀ ਗਈ ਹੈ ਤੇ ਜਿਹੜਾ ਇਹਨੇ ਸੋਸ਼ਲ ਮੀਡੀਆ ਤੇ ਇੱਕ ਜਿਹੜਾ ਗੱਦ ਰੰਗ ਦਿੱਤੀ ਗਈ ਹੈ ਤੁਸੀਂ ਕੀ ਕੋਈ ਹੁਣ ਤੁਸੀਂ ਨੋਟਿਸ ਕੱਢੋਗੇ ਕਿ ਆ ਜਿਹੜੇ ਜਿਨ੍ਹਾਂ ਨੇ ਜਿਹੜਾ ਲੈਟਰ ਪਾਈ ਹੈ ਜਾਂ ਜਿਹੜੇ ਆ ਭਗੰਤਮਾ ਕਿਉਂਕਿ ਦੇਖੋ ਜੀ ਇਹਦੇ ਵਿੱਚ ਜਿਹੜੀ ਆ ਜਿਹੜਾ ਜੇ ਕੌਨਸਪੀਰੇਸੀ ਦੇਖਿਆ ਜਾਵੇ ਕਿਉਂਕਿ ਇਹਦੇ ਵਿੱਚ ਜਿਹੜਾ ਜੇ ਤੇ ਆਪਾਂ ਲੀਗਲ ਐਂਗਲ ਨਾਲ ਦੇਖਿਆ ਜਾਵੇ ਤੇ ਜਿਹੜੇ ਲੈਟਰ ਪਾ ਰਹੇ ਆ ਜਾਂ ਜਿਹੜੇ ਵਾਇਰਲ ਕਰ ਰਹੇ ਆ ਉਹਨਾਂ ਨੇ ਇਹ ਸਾਰਾ ਕੁਝ ਕੀਤਾ ਇਹ ਜਿਹੜੀ ਆ ਵੀਡੀਓ ਵੀ ਜਿਹੜੀ ਆ ਇਹਨੂੰ ਤੋਰ ਮੋੜ ਕੇ ਜਿਹੜਾ ਪੇਸ਼ ਕੀਤਾ ਇਹ ਇਹਦੇ ਵਿੱਚ ਜਿਹੜੀ ਆ ਆਮ ਆਦਮੀ ਪਾਰਟੀ ਤੇ ਜਿਹੜੇ ਆ ਸ਼ਹੀਰ ਰੇਕੂ ਕਿਉਂਕਿ ਚੌਧਰੀ ਜਿਹੜੇ ਆ ਇਹਨਾਂ ਦੀ ਵਿਕਰਮ ਚੌਧਰੀ ਇਹਨਾਂ ਦੇ ਮਦਰ ਜਿਹੜੇ ਆ ਉਹ ਉਹ ਜਿਹੜੇ ਆ ਬੀਜੇਪੀ ਜੁਆਇਨ ਕਰ ਚੁੱਕੇ ਆ ਇਸ ਕਰਕੇ ਇਹ ਜਿਹੜੀ ਇੱਕ ਮਿਲੀ ਭੁਗਤ ਨਾਲ ਗਹਿਰੀ ਸਾਜ਼ਿਸ਼ ਤਹਿ ਤੇ ਵਿਦ ਡੀਪ ਰੂਟੀ ਕਨਸਪੀਰੇਸੀ ਜਿਹੜੀ ਆ ਇਹ ਸਰਦਾਰ ਚੰਨੀ ਸਰਦਾਰ ਚਰਨਜੀਤ ਸਿੰਘ ਚੰਨੀ ਦਾ ਜਿਹੜਾ ਅਕਸ ਖਰਾਬ ਕਰਨ ਦੀ ਇੱਕ ਬੜੀ ਵੱਡੀ ਇੱਕ ਇਹ ਸਾਜ਼ਿਸ਼ ਚੱਲ ਰਹੀ ਆ ਅਤੇ ਇਹ ਸਾਜ਼ਿਸ਼ ਨੂੰ ਜਿਹੜਾ ਇਹੋ ਜੀ ਸਾਜ਼ਿਸ਼ ਜਿਹੜੀ ਆ ਇਹ ਜਿਹੜੇ ਵੀ ਕਰਦੇ ਆ ਉਹਨਾਂ ਦੇ ਖਿਲਾਫ ਜਿਹੜੀ ਕਾਨੂੰਨੀ ਕਾਰਵਾਈ ਹੋਣੀ ਚਾਹੀਦੀ